ਤੁਸੀਂ ਇਸ ਗੱਲ ਦਾ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਜੋ ਤੁਸੀਂ ਕੰਮ ਕਰ ਰਹੇ ਹੋ, ਜੋ ਤੁਹਾਨੂੰ ਲੱਗ ਰਿਹਾ ਕਿ ਮੈਂ ਬੜਾ ਚੰਗਾ ਕੰਮ ਕਰ ਰਿਹਾ, ਬੜਾ ਵਧੀਆ ਕੰਮ ਕਰ ਰਿਹਾ, ਪੁੰਨ ਵਾਲਾ ਕੰਮ ਕਰ ਰਿਹਾ, ਉਹ ਸਹੀ ਹੈ ਜਾਂ ਨਹੀਂ ਤੁਹਾਡੇ ਲਈ। ਕਿਉਂਕਿ ਕਈ ਵਾਰ ਬੰਦਾ ਕਰਦਾ ਚੰਗੇ ਵਾਸਤੇ ਆ, ਪਰ ਉਸ ਦੇ ਨਾਲ ਉਹ ਹੋ ਜਾਂਦਾ ਹੈ ਜਿਸ ਦੀ ਸ਼ਾਇਦ ਉਸਨੇ ਕਲਪਨਾ ਨਹੀਂ ਕੀਤੀ ਹੁੰਦੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਜੋ ਹੁੰਦਾ ਹੈ ਉਹ ਬੜਾ ਹੀ ਦਰਦਨਾਕ ਹੁੰਦਾ ਹੈ। ਇੱਕ ਔਰਤ, ਭਲੀ ਔਰਤ, ਜਿਸ ਨੇ ਇੱਕ ਕੁੜੀ ਨੂੰ, ਬੱਚੀ ਨੂੰ ਅਪਣਾਇਆ ਕਿਉਂਕਿ ਉਸ ਦੇ ਔਲਾਦ ਨਹੀਂ ਸੀ, ਪਰ ਉਸ ਬੱਚੀ ਨੇ ਵੱਡੀ ਹੋ ਕੇ ਉਸ ਨਾਲ ਉਹ ਕੀਤਾ ਜਿਸ ਬਾਰੇ ਕਦੇ ਉਸ ਭਲੀ ਔਰਤ ਨੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਨਾਲ ਇਹ ਐਦਾਂ ਹੋਵੇਗਾ, ਕਿਉਂਕਿ ਉਸ ਨੂੰ ਲੱਗਿਆ ਕਿ ਮੈਂ ਤਾਂ ਬੜੇ ਪੁੰਨ ਵਾਲਾ ਕੰਮ ਕਰ ਰਹੀ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੜੀਸਾ ਦਾ ਜ਼ਿਲ੍ਹਾ ਗਜਪਤੀ ਤੇ ਇਸ ਦਾ ਇਲਾਕਾ ਉਮੇਸ਼ਵਰ। ਗੱਲ ਅੱਜ ਤੋਂ ਤੇਰਾਂ ਸਾਲ ਪਹਿਲਾਂ ਦੀ ਹੈ। ਇੱਥੋਂ ਦੀ ਰਹਿਣ ਵਾਲੀ ਰਾਜ ਲక్ష్ਮੀ ਅਤੇ ਉਸ ਦਾ ਪਤੀ ਅੱਜ ਤੋਂ ਤੇਰਾਂ ਸਾਲ ਪਹਿਲਾਂ ਲਗਭਗ ਰਾਜ ਲక్ష్ਮੀ ਅਤੇ ਉਸ ਦਾ ਪਤੀ ਦੋਨੋਂ ਬਾਈਕ ਤੇ ਜਾ ਰਹੇ ਸੀ, ਤਾਂ ਉਹਨਾਂ ਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਰਾਜ ਲక్ష్ਮੀ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਬਾਈਕ ਨੂੰ ਖੜਾਓ, ਮੈਨੂੰ ਲੱਗਦਾ ਹੈ ਕਿ ਕੋਈ ਬੱਚਾ ਰੋ ਰਿਹਾ ਹੈ। ਹੁਣ ਉਹ ਜਦੋਂ ਰੋਡ ਦੇ ਉੱਤੇ ਆਪਣਾ ਮੋਟਰਸਾਈਕਲ ਖੜਾ ਕੇ ਝਾੜੀਆਂ ਦੇ ਵਿੱਚ ਜਾ ਕੇ ਦੇਖਦੀ ਹੈ ਤਾਂ ਉੱਥੇ ਇੱਕ ਬੱਚਾ ਪਿਆ ਹੁੰਦਾ ਜੋ ਰੋ ਰਿਹਾ ਹੁੰਦਾ। ਹੁਣ ਰਾਜ ਲక్ష్ਮੀ ਉਸ ਨੂੰ ਚੱਕ ਲੈਂਦੀ ਹੈ ਤੇ ਉਹ ਇੱਕ ਕੁੜੀ ਹੁੰਦੀ ਹੈ। ਉਹ ਤਕਰੀਬਨ ਤਿੰਨ ਕੁ ਦਿਨਾਂ ਦੀ ਕੁੜੀ ਸੀ। ਰਾਜ ਲక్ష్ਮੀ ਉਸ ਨੂੰ ਚੱਕ ਕੇ ਆਪਣੇ ਘਰ ਲੈ ਆਉਂਦੀ ਹੈ। ਉਸ ਬਾਰੇ ਪਤਾ ਵੀ ਕੀਤਾ ਜਾਂਦਾ ਹੈ ਕਿ ਜਿਸ ਦੀ ਇਹ ਕੁੜੀ ਹੋਵੇ ਉਹ ਉਸ ਨੂੰ ਲੈ ਜਾਵੇ, ਪਰ ਕੋਈ ਵੀ ਅੱਗੇ ਨਹੀਂ ਆਉਂਦਾ। ਰਾਜ ਲక్ష్ਮੀ ਨੇ ਉਸ ਨੂੰ ਅਪਣਾ ਲਿਆ ਕਿਉਂਕਿ ਰਾਜ ਲక్ష్ਮੀ ਦੇ ਘਰ ਦੇ ਵਿੱਚ ਕੋਈ ਵੀ ਸੰਤਾਨ ਨਹੀਂ ਸੀ, ਉਸ ਦੇ ਔਲਾਦ ਨਹੀਂ ਸੀ। ਰਾਜ ਲక్ష్ਮੀ ਦੀ ਉਮਰ ਲਗਭਗ ਉਸ ਸਮੇਂ ਚਾਲੀ ਸਾਲ ਸੀ। ਹੁਣ ਰਾਜ ਲక్ష్ਮੀ ਉਸ ਦਾ ਪਾਲਣ ਪੋਸ਼ਣ ਕਰਦੀ ਹੈ। ਜਦੋਂ ਇਹ ਕੁੜੀ ਪੰਜ ਛੇ ਸਾਲਾਂ ਦੀ ਹੋ ਜਾਂਦੀ ਹੈ ਤਾਂ ਰਾਜ ਲక్ష్ਮੀ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਹੁਣ ਰਾਜ ਲక్ష్ਮੀ ਇਸ ਨੂੰ ਲੈ ਕੇ ਪਰਲਾਥੇ ਮੁੰਡੀ ਇਲਾਕੇ ਦੇ ਵਿੱਚ ਜਾਂਦੀ ਹੈ। ਇਸ ਨੂੰ ਲੱਗਦਾ ਹੈ ਕਿ ਉੱਥੇ ਇਸ ਦੀ ਵਧੀਆ ਪਰਵਰਿਸ਼ ਹੋ ਸਕਦੀ ਹੈ, ਇਸ ਨੂੰ ਵਧੀਆ ਪੜ੍ਹਾਈ ਮਿਲ ਸਕਦੀ ਹੈ। ਹੁਣ ਉੱਥੇ ਜਾ ਕੇ ਰਾਜ ਲక్ష్ਮੀ ਕੰਮ ਕਰਨ ਲੱਗਦੀ ਹੈ ਤੇ ਜੋ ਇਸ ਦੀ ਬੇਟੀ ਹੁੰਦੀ ਹੈ ਉਹ ਸਕੂਲ ਜਾਣ ਲੱਗਦੀ ਹੈ।
ਹੁਣ ਸਮਾਂ ਲੰਘਦਾ ਹੈ, ਕੁੜੀ ਲਗਭਗ ਤੇਰਾਂ ਸਾਲਾਂ ਦੀ ਹੋ ਜਾਂਦੀ ਹੈ। ਹੁਣ ਰਾਜ ਲక్ష్ਮੀ ਇੱਕ ਐਂਡਰੋਇਡ ਫੋਨ ਲੈਂਦੀ ਹੈ ਜੋ ਘਰ ਵਿੱਚ ਰੱਖਦੀ ਹੈ ਤੇ ਰਾਜ ਲక్ష్ਮੀ ਦੇ ਕੋਲ ਖੁਦ ਇੱਕ ਕੀਪੈਡ ਵਾਲਾ ਮੋਬਾਈਲ ਹੁੰਦਾ ਹੈ, ਕਿਉਂਕਿ ਰਾਜ ਲక్ష్ਮੀ ਜਦੋਂ ਕੰਮ ਤੇ ਗਈ ਹੁੰਦੀ ਹੈ ਤਾਂ ਉਸ ਨੇ ਪਿੱਛੇ ਆਪਣੀ ਕੁੜੀ ਦਾ ਹਾਲ ਚਾਲ ਪੁੱਛਣਾ ਹੁੰਦਾ ਹੈ, ਜੋ ਸਕੂਲੋਂ ਆਉਂਦੀ ਹੈ, ਰੋਟੀ ਖਾਧੀ ਜਾਂ ਨਹੀਂ ਖਾਧੀ, ਐਦਾਂ ਦੀਆਂ ਗੱਲਾਂ ਜੋ ਉਸ ਨੇ ਆਪਣੀ ਬੇਟੀ ਨੂੰ ਪੁੱਛਣੀਆਂ ਹੁੰਦੀਆਂ। ਇਸ ਕਰਕੇ ਉਹ ਘਰ ਵਿੱਚ ਇੱਕ ਐਂਡਰੋਇਡ ਫੋਨ ਲੈ ਕੇ ਰੱਖਦੀ ਹੈ ਤੇ ਖੁਦ ਉਸ ਕੋਲ ਕੀਪੈਡ ਵਾਲਾ ਫੋਨ ਹੁੰਦਾ। ਬੜਾ ਚੰਗਾ ਸਮਾਂ ਲੰਘ ਰਿਹਾ ਸੀ। ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜੋ ਰਾਜ ਲక్ష్ਮੀ ਦੀ ਬੇਟੀ ਹੁੰਦੀ ਹੈ ਉਹ ਆਪਣੇ ਮਾਮੇ ਨੂੰ ਫੋਨ ਕਰਦੀ ਹੈ, ਜਿਸ ਦਾ ਨਾਂ ਸ਼ਿਵ ਪ੍ਰਸਾਦ ਹੁੰਦਾ ਹੈ, ਕਿ ਮਾਂ ਦੀ ਤਬੀਅਤ ਵਿਗੜ ਗਈ, ਮੈਂ ਉਸ ਨੂੰ ਹਸਪਤਾਲ ਲੈ ਕੇ ਜਾਂਦੀ ਹਾਂ, ਤੁਸੀਂ ਆ ਜਾਓ। ਹੁਣ ਰਾਜ ਲక్ష్ਮੀ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ ਕਿਉਂਕਿ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਡਾਕਟਰਾਂ ਦਾ ਕਹਿਣਾ ਸੀ ਕਿ ਇਸ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਰਾਜ ਲక్ష్ਮੀ ਹਾਰਟ ਦੀ ਮਰੀਜ਼ ਸੀ, ਤਾਂ ਸਭ ਨੂੰ ਲੱਗਿਆ ਕਿ ਰਾਜ ਲక్ష్ਮੀ ਨੂੰ ਹਾਰਟ ਅਟੈਕ ਹੋ ਗਿਆ। ਜੋ ਸ਼ਿਵ ਪ੍ਰਸਾਦ ਸੀ ਰਾਜ ਲక్ష్ਮੀ ਦਾ ਵੱਡਾ ਭਰਾ, ਉਸ ਨੂੰ ਵੀ ਲੱਗਿਆ ਕਿ ਇਸ ਨੂੰ ਹਾਰਟ ਅਟੈਕ ਹੋ ਗਿਆ ਜਿਸ ਨਾਲ ਇਸ ਦੀ ਮੌਤ ਹੋ ਗਈ। ਰਾਜ ਲక్ష్ਮੀ ਹੁਣ ਲਗਭਗ ਬਵੰਜਾ ਤਰਵੰਜਾ ਸਾਲਾਂ ਦੀ ਸੀ। ਹੁਣ ਸਭ ਇਹ ਸੋਚ ਰਹੇ ਸੀ ਕਿ ਇਸ ਕੁੜੀ ਦਾ ਕੀ ਬਣੇਗਾ, ਪਿਤਾ ਦੀ ਮੌਤ ਹੋ ਗਈ, ਮਾਤਾ ਦੀ ਮੌਤ ਹੋ ਗਈ, ਹੁਣ ਇਹ ਕਿੱਧਰ ਜਾਵੇਗੀ? ਤਾਂ ਸ਼ਿਵ ਪ੍ਰਸਾਦ ਜੋ ਉਸ ਕੁੜੀ ਦਾ ਮਾਮਾ ਹੁੰਦਾ ਹੈ, ਉਸ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਚੱਲ। ਉਸ ਨੂੰ ਆਪਣੇ ਪਿੰਡ ਲੈ ਆਉਂਦਾ ਤੇ ਹੁਣ ਜੋ ਕੁੜੀ ਹੁੰਦੀ ਆ ਆਪਣੇ ਮਾਮੇ ਦੇ ਕੋਲ ਰਹਿੰਦੀ ਹੈ। ਹੁਣ ਜਦੋਂ ਉਹ ਕੁੜੀ ਮਾਮੇ ਦੇ ਕੋਲ ਰਹਿਣ ਲੱਗ ਜਾਂਦੀ ਹੈ, ਸਮਾਂ ਲੰਘਦਾ, ਚੌਦਾਂ ਮਈ ਆ ਜਾਂਦੀ ਹੈ। ਚੌਦਾਂ ਮਈ ਨੂੰ ਉਹ ਕੁੜੀ ਆਪਣੇ ਮਾਮੇ ਨੂੰ ਕਹਿੰਦੀ ਹੈ ਕਿ ਮਾਮਾ, ਮੈਂ ਪਰਲੇ ਥੇ ਮੁੰਡੀ ਜਾ ਰਹੀ ਹਾਂ, ਉੱਥੇ ਕਿਰਾਏ ਦੇ ਮਕਾਨ ਦੇ ਵਿੱਚ ਸਾਡਾ ਸਮਾਨ ਪਿਆ, ਮੈਂ ਉਹ ਚੱਕਣ ਜਾ ਰਹੀ ਹਾਂ। ਹੁਣ ਕੁੜੀ ਘਰੋਂ ਨਿਕਲ ਜਾਂਦੀ ਹੈ, ਸ਼ਾਮ ਹੋ ਜਾਂਦੀ ਹੈ, ਪਰ ਕੁੜੀ ਵਾਪਸ ਨਹੀਂ ਆਉਂਦੀ। ਹੁਣ ਮਾਮੇ ਨੂੰ ਫਿਕਰ ਹੁੰਦੀ ਹੈ, ਮਾਮਾ ਕੁੜੀ ਨੂੰ ਫੋਨ ਕਰਦਾ, ਪਰ ਫੋਨ ਤਾਂ ਕੁੜੀ ਆਪਣੇ ਨਾਲ ਲੈ ਕੇ ਨਹੀਂ ਗਈ ਸੀ, ਫੋਨ ਅਲਮਾਰੀ ਦੇ ਵਿੱਚ ਪਿਆ ਸੀ। ਹੁਣ ਮਾਮੇ ਨੇ ਜਦੋਂ ਬੈਲ ਸੁਣੀ ਤਾਂ ਉਸਨੇ ਦੇਖਿਆ ਕਿ ਫੋਨ ਤਾਂ ਅਲਮਾਰੀ ਦੇ ਵਿੱਚ ਪਿਆ। ਮਾਮਾ ਫੋਨ ਚੱਕ ਕੇ ਦੇਖਣ ਲੱਗ ਜਾਂਦਾ ਹੈ, ਫੋਟੋਆਂ ਵਗੈਰਾ ਫਰੋਲਣ ਲੱਗ ਜਾਂਦਾ ਫੋਨ ਨੂੰ। ਤਾਂ ਫੋਨ ਫਰੋਲਦੇ ਫਰੋਲਦੇ ਉਸ ਦੀ ਨਿਗਾਹ ਪੈਂਦੀ ਹੈ ਇੰਸਟਾਗ੍ਰਾਮ ਦੇ ਵਿੱਚ ਚੈਟ ਉੱਤੇ, ਜੋ ਕਿ ਉਸ ਕੁੜੀ ਨੇ ਦੋ ਮੁੰਡਿਆਂ ਦੇ ਨਾਲ ਕੀਤੀ ਹੋਈ ਸੀ, ਜਿਨ੍ਹਾਂ ਦਾ ਨਾਂ ਗਣੇਸ਼ ਅਤੇ ਦਿਨੇਸ਼ ਸੀ। ਗਣੇਸ਼ ਇੱਕੀ ਸਾਲਾਂ ਦਾ ਸੀ ਤੇ ਦਿਨੇਸ਼ ਵੀਹ ਸਾਲਾਂ ਦਾ ਸੀ। ਤੇ ਜੋ ਇਹ ਚੈਟ ਸੀ ਉਸ ਨੂੰ ਪੜ੍ਹ ਕੇ ਤਾਂ ਮਾਮੇ ਦੇ ਹੋਸ਼ ਉੱਡ ਜਾਂਦੇ ਨੇ। ਮਾਮੇ ਨੇ ਪੜ੍ਹਿਆ ਕਿ ਅਠਾਈ ਅਪ੍ਰੈਲ ਨੂੰ ਜੋ ਕੁੜੀ ਹੈ ਉਸ ਨੇ ਉਹਨਾਂ ਮੁੰਡਿਆਂ ਦੇ ਨਾਲ ਚੈਟ ਕੀਤੀ ਸੀ ਕਿ ਮੈਂ ਆਪਣੀ ਮਾਂ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਦਿੱਤੀਆਂ, ਤੁਸੀਂ ਆ ਜਾਓ, ਆਪਾਂ ਇਸ ਦਾ ਕੰਮ ਤਮਾਮ ਕਰ ਦੇਵਾਂਗੇ। ਤੇ ਉਸ ਵਿੱਚ ਹੀ ਇਹ ਚੈਟ ਵੀ ਸੀ ਕਿ ਜੋ ਗਹਿਣੇ ਨੇ ਮੈਂ ਤੁਹਾਨੂੰ ਦੇ ਦੇਵਾਂਗੀ, ਤੁਸੀਂ ਉਸ ਨੂੰ ਵੇਚ ਦੇਣਾ।
ਇਹ ਜਦੋਂ ਚੈਟ ਮਾਮਾ ਪੜ੍ਹਦਾ ਹੈ ਤਾਂ ਮਾਮਾ ਸਿੱਧਾ ਥਾਣੇ ਜਾਂਦਾ ਹੈ ਤੇ ਥਾਣੇ ਵਾਲਿਆਂ ਨੂੰ, ਪੁਲਿਸ ਵਾਲਿਆਂ ਨੂੰ ਉਹ ਚੈਟ ਦਿਖਾਈ ਜਾਂਦੀ ਹੈ। ਹੁਣ ਪੁਲਿਸ ਵਾਲੇ ਜੋ ਇਹ ਕੁੜੀ ਹੁੰਦੀ ਹੈ ਇਸ ਨੂੰ ਹਿਰਾਸਤ ਦੇ ਵਿੱਚ ਲੈਂਦੇ ਆ ਤੇ ਦੋਨੋਂ ਮੁੰਡੇ ਗਣੇਸ਼ ਅਤੇ ਦਿਨੇਸ਼ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਇਹ ਦੱਸਦੇ ਨੇ ਉਹ ਬੜੀ ਹੀ ਦਰਦਨਾਕ ਹੁੰਦੀ ਹੈ, ਬੜੀ ਹੀ ਦਿਲ ਨੂੰ ਝੰਜੋੜ ਦੇਣ ਵਾਲੀ ਹੁੰਦੀ ਹੈ। ਇਹ ਕੁੜੀ ਦੱਸਦੀ ਹੈ ਕਿ ਜਦੋਂ ਮੈਂ ਫੋਨ ਲੈਤਾ, ਇੰਸਟਾਗ੍ਰਾਮ ਚਲਾਉਣ ਲੱਗੀ ਤਾਂ ਇੰਸਟਾਗ੍ਰਾਮ ਤੇ ਇਸ ਦੀ ਦੋਸਤੀ ਹੋ ਜਾਂਦੀ ਹੈ ਗਣੇਸ਼ ਦੇ ਨਾਲ ਤੇ ਉਸ ਤੋਂ ਬਾਅਦ ਇਹ ਗਣੇਸ਼ ਦੇ ਨਾਲ ਸੰਬੰਧ ਬਣਾਉਂਦੀ ਹੈ ਤੇ ਹੁਣ ਗਣੇਸ਼ ਦੇ ਨਾਲ ਨਾਲ ਦਿਨੇਸ਼ ਵੀ ਇਸ ਨਾਲ ਦੋਸਤੀ ਕਰ ਲੈਂਦਾ। ਯਾਨੀ ਇਹ ਦੋਨੋਂ ਮੁੰਡਿਆਂ ਨੂੰ ਪਤਾ ਸੀ ਕਿ ਇਹ ਸਾਡੇ ਇੱਕ ਹੀ ਕੁੜੀ ਦੇ ਨਾਲ ਸੰਬੰਧ ਨੇ ਤੇ ਇਹ ਦੋਨੋਂ ਇਸ ਨਾਲ ਸੰਬੰਧ ਬਣਾਉਂਦੇ ਨੇ। ਪਰ ਇਹ ਗੱਲ ਦਾ ਪਤਾ ਇੱਕ ਦਿਨ ਰਾਜ ਲਕਸ਼ਮੀ ਨੂੰ ਲੱਗ ਜਾਂਦਾ ਹੈ। ਉਹ ਇਸ ਨਾਲ ਗੁੱਸੇ ਹੁੰਦੀ ਹੈ ਤੇ ਇਸ ਉੱਤੇ ਨਿਗਾਹ ਰੱਖਦੀ ਹੈ, ਇਸ ਉੱਤੇ ਪਾਬੰਦੀਆਂ ਲਾਉਂਦੀ ਹੈ ਕਿ ਤੂੰ ਇਹ ਗਲਤ ਕਰ ਰਹੀ ਹੈ, ਉਹ ਮੁੰਡੇ ਤੈਨੂੰ ਮਿਸਗਾਈਡ ਕਰ ਰਹੇ ਨੇ, ਤੂੰ ਬਹੁਤ ਛੋਟੀ ਹੈ, ਜਦ ਕਿ ਗਣੇਸ਼ ਤੇ ਦਿਨੇਸ਼ ਤਾਂ ਵੀਹ ਇੱਕੀ ਸਾਲਾਂ ਦੇ ਸੀ। ਤੇ ਕੁੜੀ ਨੂੰ ਲੱਗਦਾ ਹੈ ਕਿ ਜੋ ਮਾਂ ਗੀ ਉਹ ਮੇਰੇ ਉੱਤੇ ਪਾਬੰਦੀਆਂ ਲਗਾ ਰਹੀ ਹੈ, ਕਿਉਂ ਨਾ ਮੈਂ ਮੁੰਡਿਆਂ ਦੇ ਨਾਲ ਘਰੋਂ ਭੱਜ ਜਾਵਾਂ। ਪਰ ਮੁੰਡੇ ਕਹਿੰਦੇ ਨੇ ਕਿ ਘਰੋਂ ਭੱਜਣ ਦੀ ਲੋੜ ਨਹੀਂ, ਤੂੰ ਐਦਾਂ ਕਰ, ਆਪਾਂ ਤੇਰੀ ਮਾਂ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੰਨੇ ਹਾਂ, ਤਾਂ ਫਿਰ ਕੋਈ ਵੀ ਆਪਾਂ ਨੂੰ ਰੋਕਣ ਟੋਕਣ ਵਾਲਾ ਨਹੀਂ ਹੋਵੇਗਾ ਤੇ ਜੋ ਇਹਨਾਂ ਦੀ ਪ੍ਰਾਪਰਟੀ ਹੈ ਉਹ ਵੀ ਆਪਾਂ ਨੂੰ ਮਿਲ ਜਾਏਗੀ। ਜੇ ਆਪਾਂ ਭੱਜ ਗਏ ਤਾਂ ਆਪਾਂ ਨੂੰ ਕੁਝ ਨਹੀਂ ਮਿਲਣਾ। ਹੁਣ ਇਹ ਪਲੈਨਿੰਗ ਕਰਦੇ ਨੇ, ਪਲੈਨਿੰਗ ਦੇ ਤਹਿਤ ਇਹ ਦੋਨੋਂ ਮੁੰਡੇ ਇਸ ਕੁੜੀ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਜਾਂਦੇ ਨੇ ਤੇ ਅਠਾਈ ਅਪ੍ਰੈਲ ਨੂੰ ਇਹ ਕੁੜੀ ਆਪਣੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਖਵਾ ਦਿੰਦੀ ਹੈ। ਜਦੋਂ ਇਹ ਬੇਸੁੱਧ ਹੋ ਜਾਂਦੀ ਹੈ ਉਸ ਤੋਂ ਬਾਅਦ ਇਹ ਮੁੰਡਿਆਂ ਨੂੰ ਬੁਲਾਉਂਦੀ ਹੈ। ਬੁਲਾਉਣ ਤੋਂ ਬਾਅਦ ਇਹ ਮੁੰਡੇ ਰਾਜ ਲਕਸ਼ਮੀ ਦੇ ਮੂੰਹ ਤੇ ਸਿਰਹਾਣਾ ਰੱਖ ਕੇ ਇਸ ਦਾ ਸਾਹ ਘੁੱਟ ਦਿੰਦੇ ਨੇ, ਜਿਸ ਨਾਲ ਇਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਮੁੰਡੇ ਹੀ ਕੁੜੀ ਦੇ ਨਾਲ ਮਿਲ ਕੇ ਰਾਜ ਲਕਸ਼ਮੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਂਦੇ ਨੇ ਤੇ ਕੁੜੀ ਆਪਣੇ ਮਾਮੇ ਨੂੰ ਫੋਨ ਕਰਦੀ ਹੈ ਕਿ ਮਾਂ ਦੀ ਤਬੀਅਤ ਖਰਾਬ ਹੋ ਗਈ। ਉੱਥੇ ਜੋ ਪ੍ਰਾਈਵੇਟ ਹਸਪਤਾਲ ਵਾਲੇ ਹੁੰਦੇ ਆ ਉਹ ਕਹਿ ਦਿੰਦੇ ਆ ਕਿ ਰਾਜ ਲਕਸ਼ਮੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸਭ ਨੂੰ ਇਹ ਲੱਗਦਾ ਕਿ ਰਾਜ ਲਕਸ਼ਮੀ ਹਾਰਟ ਦੀ ਮਰੀਜ਼ ਸੀ, ਇਸ ਕਰਕੇ ਇਸ ਨੂੰ ਅਟੈਕ ਆਇਆ ਜਿਸ ਨਾਲ ਇਸ ਦੀ ਮੌਤ ਹੋ ਗਈ। ਪਰ ਮਾਮਲਾ ਵਿੱਚੋਂ ਕੁਝ ਹੋਰ ਸੀ। ਜਦੋਂ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਇਹਨਾਂ ਉੱਪਰ ਕੇਸ ਦਰਜ ਕਰਦੀ ਹੈ। ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਰਾਜ ਲਕਸ਼ਮੀ ਨੇ ਸੋਚਿਆ ਕਿ ਮੈਂ ਤਾਂ ਬਹੁਤ ਵੱਡਾ ਪੁੰਨ ਕਰ ਰਹੀ ਹਾਂ। ਇੱਕ ਅਨਾਥ ਕੁੜੀ ਜਿਸ ਦੇ ਪਰਿਵਾਰ ਵਾਲੇ ਉਸ ਨੂੰ ਮਰਨ ਲਈ ਝਾੜੀਆਂ ਦੇ ਵਿੱਚ ਸੁੱਟ ਗਏ ਸੀ, ਸਿਰਫ ਉਹ ਤਿੰਨ ਦਿਨਾਂ ਦੀ ਸੀ, ਪਰ ਰਾਜ ਲਕਸ਼ਮੀ ਨੇ ਸੋਚਿਆ ਕਿ ਮੈਂ ਇਸ ਨੂੰ ਪਾਲਾਂਗੀ ਤੇ ਮੈਂ ਪੁੰਨ ਦਾ ਕੰਮ ਕਰਾਂਗੀ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਜੋ ਕੁੜੀ ਨੂੰ ਚੱਕ ਕੇ ਲੈ ਕੇ ਜਾ ਰਹੀ ਹਾਂ, ਜਿਸ ਕੁੜੀ ਦੀ ਜ਼ਿੰਦਗੀ ਸੰਵਾਰ ਰਹੀ ਹਾਂ, ਜਿਸ ਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਜਾ ਰਹੀ ਹਾਂ, ਉਹ ਹੀ ਮੇਰੀ ਮੌਤ ਦਾ ਕਾਰਨ ਬਣੇਗੀ ਤੇ ਮੇਰੀ ਹੀ ਕਾਤਲ ਬਣ ਜਾਏਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।